ਮਿਸਟਰ ਡੋਨਲਡ ਟਰੰਪ ਨੇ ਜਿਹੜਾ ਸਾਰਾ ਅਮਰੀਕਾ ਕੰਟੀਨੈਂਟ ਹੈ, ਉਹਦੇ ਵਿੱਚ ਹੀ ਬਹੁਤ ਕੁਝ ਹਿਲਾ ਕੇ ਰੱਖਿਆ ਹੋਇਆ ਹੈ। ਗ੍ਰੀਨਲੈਂਡ ਜਿਹੜਾ ਉਹ ਡਰ ਰਿਹਾ ਇਸ ਵਕਤ ਕਿ ਉਸ ਨੂੰ ਕਿਸੇ ਵੀ ਤਰ੍ਹਾਂ ਜਿਹੜੀ ਅਮਰੀਕਾ ਹੈ ਉਹ ਟੇਕ ਓਵਰ ਕਰਨਾ ਚਾਹੁੰਦਾ ਹੈ। ਔਰ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਸੈਂਟਰਲ ਅਮਰੀਕਾ ਹੈ, ਉਹਨੂੰ ਮਿਸਟਰ ਡੋਨਲਡ ਟਰੰਪ ਤੇ ਉਹਨਾਂ ਦੀ ਸਰਕਾਰ ਨੇ ਡੰਪਿੰਗ ਗਰਾਊਂਡ ਬਣਾ ਕੇ ਰੱਖਿਆ ਹੋਇਆ ਹੈ। ਸੋ ਜਿਹੜੇ ਵੀ ਲੋਕ ਜਿੱਥੇ ਵੀ ਸਾਰੀ ਦੁਨੀਆ ਦੇ ਵਿੱਚ ਡੀਪੋਰਟ ਕਰਨੇ ਨੇ, ਉਹਨਾਂ ਨੂੰ ਚੱਕੋ ਚੱਕ ਕੇ ਜਿਹੜੀ ਹੈ ਸੈਂਟਰਲ ਅਮਰੀਕਾ ਦੇ ਵਿੱਚ ਸੁੱਟ ਦਿਓ ਤੇ ਉਸ ਤੋਂ ਬਾਅਦ ਉਹਨਾਂ ਦੀ ਬਾਤ ਵੀ ਨਾ ਪੁੱਛੋ। ਬਹੁਤ ਸਾਰੀਆਂ ਕੰਟਰੀਜ਼ ਨੇ ਜਿਸ ਨੂੰ ਕਿ ਮਿਸਟਰ ਡੋਨਲਡ ਟਰੰਪ ਤੇ ਉਹਨਾਂ ਦੀ ਸਰਕਾਰ ਬੁਲੀ ਕਰ ਰਹੀ ਹੈ ਕਿ ਉਹਨਾਂ ਨੂੰ ਅਮਰੀਕਾ ਦਾ ਸਾਥ ਦੇਣਾ ਪਏਗਾ, ਉਹਨਾਂ ਨੂੰ ਅਮਰੀਕਾ ਤੋਂ ਜਿਹੜੇ ਲੋਕ ਅਸੀਂ ਡੀਪੋਰਟ ਕਰ ਰਹੇ ਹਾਂ, ਕਹਿੰਦੇ ਤੁਹਾਨੂੰ ਲੈਣੇ ਪੈਣਗੇ ਤੇ ਉਸ ਤੋਂ ਬਾਅਦ ਉੱਥੇ ਰੱਖ ਕੇ ਤੁਸੀਂ ਉਹਨਾਂ ਨੂੰ, ਉਹਨਾਂ ਦੀ ਡੀਪੋਰਟੇਸ਼ਨ ਕਰੋ, ਉਹਨਾਂ ਨੂੰ ਆਪਣੇ ਆਪਣੇ ਜਿਹੜੇ ਹੈ ਕੰਟਰੀ ਦੇ ਵਿੱਚ ਪਹੁੰਚਾਓ। ਔਰ ਕਿਹਾ ਤਾਂ ਇਹ ਵੀ ਜਾ ਰਿਹਾ ਹੈ, ਕਹਿੰਦੇ ਜੀ ਅਸੀਂ ਹਿਊਮਨਟੇਰੀਅਨ ਜਿਹੜੇ ਅਸੀਂ ਉੱਥੇ ਅਸਿਸਟੈਂਸ ਦੇ ਰਹੇ ਹਾਂ, ਲੋਕਾਂ ਦਾ ਅਸੀਂ ਧਿਆਨ ਰੱਖ ਰਹੇ ਹਾਂ ਅਸੀਂ ਸੈਂਟਰਲ ਅਮਰੀਕਾ ਦੇ ਵਿੱਚ। ਲੇਕਿਨ ਹਿਊਮਨ ਰਾਈਟਸ ਆਰਗੇਨਾਈਜੇਸ਼ਨਸ ਜਿਹੜੀਆਂ ਨੇ, ਉਹਨਾਂ ਦਾ ਕਹਿਣਾ ਹੈ, ਉਹ ਕਹਿੰਦੇ ਕਿਸੇ ਦਾ ਕੋਈ ਧਿਆਨ ਨਹੀਂ ਰੱਖਿਆ ਜਾ ਰਿਹਾ। ਉਹ ਕਹਿੰਦੇ ਸਾਨੂੰ ਕਿਸੇ ਵੀ ਸ਼ੈਲਟਰ ਦੇ ਵਿੱਚ, ਕਿਸੇ ਵੀ ਜਗ੍ਹਾ ਦੇ ਵਿੱਚ ਐਂਟਰ ਤੱਕ ਨਹੀਂ ਕੀਤਾ ਜਿਹੜਾ ਹੈ ਕਰਨ ਦਿੱਤਾ ਜਾ ਰਿਹਾ। ਸੋ ਅੰਦਰ ਹਾਲਾਤ ਕੀ ਨੇ, ਕਹਿੰਦੇ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ, ਲੇਕਿਨ ਹਿਊਮਨਟੇਰੀਅਨ ਜਿਹੜੀ ਅਸਿਸਟੈਂਸ ਹੈ ਉਹ ਨਹੀਂ ਮਿਲ ਰਹੀ ਹੈਗੀ। ਜੇ ਅਸਾਈਲਮ ਦੀ ਗੱਲ ਕਰਦੇ ਹਾਂ ਤਾਂ ਅਸਾਈਲਮ ਬੇਸਿਕਲੀ ਅਮਰੀਕਾ ਦੇ ਵਿੱਚੋਂ ਸ਼ਟ ਡਾਊਨ ਹੈ ਔਰ ਇਸ ਵਕਤ ਬਹੁਤ ਸਾਰੇ ਲੋਕ ਜਿਹੜੇ ਨੇ, ਜਿਸ ਤਰ੍ਹਾਂ ਕਿ ਕੋਲੰਬੀਆ ਤੇ ਐਕਵਾਡੋਰ ਨੂੰ 6 ਮਿਲੀਅਨ ਦੀ ਡੀਲ ਹੋਈ ਸੀਗੀ ਕਿ ਉਹਨਾਂ ਨੂੰ ਲੋਕ ਚੜਾਉਣ ਤੋਂ ਪਹਿਲਾਂ ਵੀ ਭਾਈ ਤੁਹਾਡੇ ਕੋਲ ਬੰਦੇ ਲਾਹਾਂਗੇ, ਤੁਹਾਡੇ ਬੰਦੇ ਵੀ ਵਾਪਸ ਆ ਰਹੇ ਨੇ ਤੇ ਹੋਰ ਵੀ ਤੁਹਾਡੇ ਕੋਲੇ ਆਉਣਗੇ। ਸੋ ਉਹਨਾਂ ਨੂੰ ਸਿੰਪਲੀ ਗੱਲ ਇਹ ਕੀਤੀ ਗਈ ਸੀ ਵੀ ਜਿਹੜੇ ਬੰਦੇ ਵੀ ਬਾਰਡਰ ਕ੍ਰਾਸ ਕੀਤਾ ਹੈ ਜਿਨ੍ਹਾਂ ਨੇ, ਉਹਨਾਂ ਨੂੰ ਫੜਿਆ ਗਿਆ। ਔਰ ਬਹੁਤ ਸਾਰੇ ਲੋਕਾਂ ਦੀਆਂ ਇੰਟਰਵਿਊ ਸਾਹਮਣੇ ਆਈਆਂ, ਉਹ ਕਹਿੰਦੇ ਸਾਨੂੰ ਪਤਾ ਤੱਕ ਨਹੀਂ ਸੀ ਕਿ ਅਸੀਂ ਕਿੱਥੇ ਜਾ ਰਹੇ ਹਾਂ, ਸਾਨੂੰ ਸਿਰਫ ਫੜ ਕੇ ਜਹਾਜ਼ ਦੇ ਵਿੱਚ ਬਿਠਾਇਆ ਗਿਆ, ਸਾਨੂੰ ਇਹ ਨਹੀਂ ਦੱਸਿਆ ਗਿਆ ਕਿ ਅਸੀਂ ਕਿੱਥੇ ਚੱਲੇ ਹਾਂ। ਸੋ ਜਹਾਜ਼ ਚੜਾਉਣ ਤੋਂ ਪਹਿਲਾਂ ਕਹਿੰਦੇ ਸਾਨੂੰ ਪਤਾ ਨਹੀਂ ਸੀ, ਉਤਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਅਸੀਂ ਕਿਹੜੀ ਕੰਟਰੀ ਦੇ ਵਿੱਚ ਆਏ ਹਾਂ। ਅਮਰੀਕਾ ਦੇ ਉਪ ਰਾਸ਼ਟਰਪਤੀ ਮਿਸਟਰ ਜੇਡੀ ਵੈਂਸ ਜਿਹੜੇ ਨੇਗੇ, ਉਹ ਪਿਛਲੇ ਦਿਨੀ ਗ੍ਰੀਨਲੈਂਡ ਜਦੋਂ ਪਹੁੰਚੇ, ਉਸ ਤੋਂ ਬਾਅਦ ਰਾਸ਼ਟਰਪਤੀ ਮਿਸਟਰ ਟਰੰਪ ਜਿਹੜੇ ਸੀ, ਉਹਨਾਂ ਦਾ ਕਹਿਣਾ ਇਹ ਸੀ, ਕਹਿੰਦੇ ਗ੍ਰੀਨਲੈਂਡ ਦੇ ਬਾਰੇ ਉਹਨਾਂ ਨੇ ਗੱਲ ਕੀਤੀ ਨੀਡਸ ਟੂ ਟੇਕ ਓਵਰ। ਉਹ ਕਹਿੰਦੇ ਸਾਨੂੰ ਇਹ ਗ੍ਰੀਨਲੈਂਡ ਜਿਹੜਾ ਹੈਗਾ ਉਹਨੂੰ ਟੇਕ ਓਵਰ ਕਰਨਾ ਹੀ ਪੈਣਾ ਹੈ ਔਰ ਸਾਡੇ ਵਾਸਤੇ ਨਹੀਂ, ਸਿਰਫ ਯੂਐਸ ਦੇ ਲਈ ਨਹੀਂ, ਕਹਿੰਦੇ ਵਰਲਡ ਪੀਸ ਦੇ ਲਈ, ਤਾਂ ਕਿ ਸਾਰੀ ਦੁਨੀਆ ਦੇ ਵਿੱਚ ਸ਼ਾਂਤੀ ਬਣਾਈ ਰੱਖੀ ਜਾ ਸਕੇ, ਇਸ ਦੇ ਲਈ ਜ਼ਰੂਰੀ ਹੈ ਕਿ ਅਮਰੀਕਾ ਜਿਹੜਾ ਹੈ ਉਹ ਗ੍ਰੀਨਲੈਂਡ ਨੂੰ ਉਹਦੇ ਉੱਪਰ ਕਬਜ਼ਾ ਕਰੇ। ਤੁਹਾਨੂੰ ਵਾਰੀ-ਵਾਰੀ 51ਵੀਂ ਸਟੇਟ ਬਣਾਉਣ ਦੀ ਗੱਲਬਾਤ ਕੀਤੀ ਜਾ ਰਹੀ ਸੀ। ਖੈਰ ਯੈਸ, ਹੁਣ ਇੱਕ ਪਿੱਛੇ ਜੇ ਜਦੋਂ Canadian Prime Minister Mister Mark Carney ਦੇ ਨਾਲ ਮਿਸਟਰ ਡੋਨਲਡ ਟਰੰਪ ਦੀ ਗੱਲਬਾਤ ਹੋਈ ਸੀ, ਉਹਨਾਂ ਨੇ ਮਿਸਟਰ ਕਾਰਨੀ ਨੂੰ ਜਿਹੜੇ ਗਵਰਨਰ ਨਹੀਂ ਕਿਹਾ, ਉਹਨਾਂ ਨੇ ਕੈਨੇਡਾ ਦੀ ਇੱਕ ਜਿਹੜੀ ਹੋਂਦ ਹੈ ਉਸ ਨੂੰ ਸਵੀਕਾਰਿਆ ਵੀ ਹੈਗਾ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੱਸਿਆ ਹੈਗਾ, ਉਹ ਕਹਿੰਦੇ ਕਿ ਅਸੀਂ ਕੈਨੇਡਾ ਨਾਲ ਹੁਣ ਜਿਹੜੀ ਹੈ ਡੀਲ ਕਰਨ ਦੇ ਲਈ ਤਿਆਰ ਹਾਂ। ਬਟ ਮਿਸਟਰ ਡੋਨਲਡ ਟਰੰਪ ਨੇ ਪਹਿਲਾਂ ਵੀ ਅਜਿਹੀਆਂ ਗੱਲਾਂ ਕੀਤੀਆਂ ਸੀ ਜਦੋਂ ਕਿ ਮਿਸਟਰ ਜਸਟਿਨ ਟਰੂਡੋ ਨਾਲ ਉਹਨਾਂ ਦੀ ਗੱਲਬਾਤ ਹੋਈ ਸੀ, ਲੇਕਿਨ ਉਹ ਕਦੋਂ ਫਿਰ ਜਾਣ, ਕਿਹਾ ਨਹੀਂ ਜਾ ਸਕਦਾ। ਸੋ ਇਹ ਸਾਰੇ ਜਿਹੜੇ ਆਪਾਂ ਕਹਿ ਸਕਦੇ ਹਾਂ ਸੈਂਟਰਲ ਅਮਰੀਕਾ, ਨਾਰਥ ਅਮਰੀਕਾ ਦੇ ਵਿੱਚ ਤਰਥੱਲੀ ਮਚਾਈ ਪਈ ਹੈ ਜੀ ਮਿਸਟਰ ਡੋਨਲਡ ਟਰੰਪ ਨੇ।